ਸਾਡੇ ਐਸਐਸਪੀ ਸ਼੍ਰੀ ਨਾਨਕ ਸਿੰਘ ਆਈਪੀਐਸ ਤੇ ਜੇਲ ਸੁਬਡੈਂਟ ਸਾਹਿਬ ਵਰੁਣ ਸ਼ਰਮਾ ਜੀ ਉਹਨਾਂ ਵੱਲੋਂ ਉਹਨਾਂ ਦੇ ਨਾਲ ਮਿਲ ਕੇ ਇੱਕ ਸਾਡੇ ਵੱਲੋਂ ਜੇਲ ਦੇ ਵਿੱਚ ਸਰਚ ਅਭਿਆਨ ਚਲਾਇਆ ਗਿਆ ਸੀ ਅੱਗੇ ਵੀ ਚਲਾਇਆ ਜਾਂਦਾ ਉਹਦੇ ਵਿੱਚ ਇੱਕ ਦੋਸ਼ੀ ਅਮਰਤਪਾਲ ਸਿੰਘ ਬਿੱਟੂ ਉਹ ਹਿਰਦਾਪੁਰ ਪਿੰਡ ਦਾ ਰਹਿਣ ਵਾਲਾ ਤੇ ਨਸ਼ੇ ਦਾ ਕਾਰੋਬਾਰ ਕਰਦਾ ਉਹਦੇ ਪਾਸੋਂ ਇੱਕ ਟੱਚ ਸਕਰੀਨ ਮੋਬਾਈਲ ਬਰਾਮਦ ਹੋਇਆ ਉਦੇ ਵਿੱਚ ਜਦੋਂ ਉਹਦੇ ਮੋਬਾਈਲ ਦੀ ਜਾਂਚ ਪੜਤਾਲ ਕੀਤੀ ਗਈ ਤਾਂ ਉਹਦੇ ਵਿੱਚ ਇੱਕ ਮੁਲਾਜ਼ਮ ਹੈ ਅਮਰਤਪਾਲ ਮੁਲਾਜ਼ਮ ਹੈ ਸੰਦੀਪ ਸਿੰਘ ਉਹਦੀ ਵੀ ਸ਼ਮੂਲੀਅਤ ਜਿਹੜੀ ਹੋਣੀ ਪਾਈਗੀ ਉਹਦੇ ਆਧਾਰ ਤੇ ਮਕਦਮਾ ਨੰਬਰ 41 ਥਾਣਾ ਤ੍ਰਿਪੜੀ ਵਿਖੇ ਜੇਰ ਤਾਰਾ 52 ਇਹ ਪ੍ਰिजन ਐਕਟ ਤੇ 112 ਬੀ ਐਨਐਸ ਤਹਿਤ ਦਰਜ ਕੀਤਾ ਗਿਆ ਹੈ ਤੁਹਾਡੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ 112 VNS ਧਾਰਾ ਇਹ ਆਰਗੇਨਾਈਜ਼ ਕ੍ਰਾਈਮ ਦੀ ਧਾਰਾ ਇਹਦਾ ਪਹਿਲੀ ਵਾਰੀ ਇਸ ਜੇਲ੍ਹ ਦੇ ਮੁਕਤਮਿਆਂ ਦੇ ਵਿੱਚ ਵਰਤੋਂ ਕੀਤੀ ਗਈ ਹੈ ਤੇ ਬਾਕ ਵਿੱਚ ਵੀ ਕੀਤੀ ਜਾਵੇਗੀ ਇਹਦੇ ਵਿੱਚ ਸਖਤ ਸਜ਼ਾ ਤੇ ਜਿਨ੍ਹਾਂ ਜਿਨ੍ਹਾਂ ਦੀ ਸ਼ਮੂਲੀਅਤ ਆਈ ਹੈ ਜਿਨ੍ਹਾਂ ਵੱਲੋਂ ਮੋਬਾਈਲ ਅੰਦਰ ਭੇਜਣ ਚ ਮਦਦ ਕੀਤੀ ਗਈ ਹੈ ਉਹਨਾਂ ਦੇ ਖਿਲਾਫ ਇਹਦੇ ਆਧਾਰ ਤੇ ਸਖਤ ਸਜ਼ਾ ਕਰਾਈ ਜਾਵੇ। ਜਿਹੜੀ ਮੋਬਾਈਲ ਅੰਦਰ ਭੁਗਿਆ ਕਰਾਇਆ ਗਿਆ ਜਾਂ ਕੁਝ ਹੋਰ ਵੀ ਅੰਦਰ ਸਮਾਨ ਇਹਦੀ ਸ਼ਮੂਲੀਅਤ ਹੈ ਉਹ ਬਚਾਉਣਾ। ਇਹਦੀ ਜਾਂਚ ਦਾ ਵਿਸ਼ਾ ਜੀ ਇਹਦੇ ਵਿੱਚ ਇਹਨਾਂ ਦੀ ਕਾਫੀ ਦੇਰ ਤੋਂ ਕਾਲਿੰਗਸ ਜਿਹੜੀ WhatsApp ਰਾਹੀਂ ਚੱਲ ਰਹੀ ਸੀ ਤੇ ਉਹਨਾਂ ਦੇ ਮੋਬਾਈਲ ਕਬਜ਼ੇ ਚ ਲਏ ਗਏ ਐਫਐਸਐਲ ਜਾਂਚ ਲਈ ਭੇਜੇ ਜਾ ਰਹੇ ਹੈ ਜੋ ਵੀ ਤੱਕ ਸਾਹਮਣੇ ਆਉਣਗੇ ਉਹ ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ ਤੇ ਮੁਕੱਦਮਾ ਮਿਸਲ ਮੁਕੱਦਮਾ ਤੇ ਵੀ ਲਿਆਂਦੇ ਜਾਣਗੇ। ਹਾਂਜੀ ਜਿਹੜਾ ਆਰਡਰ ਹੈ ਜੀ ਉਹ ਨੂੰ ਗ੍ਰਫਤਾਰ ਕੀਤਾ ਗਿਆ ਉਹਦਾ ਜਰਮਾਨਡ ਹਾਸਲ ਕਰਕੇ ਅਗਲੀ ਪੁਛਗਿਸਤ ਉੱਤੇ ਲਿਆਂਦੀ ਜਾਵੇਗੀ। ਦੂਜੇ ਦੋਸ਼ੀਆਂ ਦੇ ਖਲਾਫ ਕਤਮਾ ਦਰਜ ਕੀਤਾ ਗਿਆ। ਉਹਨਾਂ ਦੇ ਮਾਨਯੋਗ ਅਦਾਲਤ ਵਿੱਚੋਂ ਪ੍ਰੋਡਕਸ਼ਨ ਵਾਰਡਰ ਜਾਰੀ ਕਰਾਇਆ ਗਿਆ। ਸਰ ਕੀ ਪੈਸੇ ਵਗੈਰਾ ਲੈਂਦਾ ਸੀ ਜੇ ਕੋਈ ਬਿਲਕੁਲ ਜੀ ਇਸ ਸੰਬੰਧੀ ਜਿਹੜੀ ਹੈ ਮੋਢਲੀ ਪੁਛਗਿਸਤ ਹੋਏ ਗੱਲ ਸਾਹਮਣੇ ਆਈ ਹੈ ਕਿ ਇਹਨੇ 15000 ਰੁਪਏ ਜਿਹੜਾ ਉਹਨਾਂ ਪਾਸੋਂ ਬਰਾਮਦ ਕਰਨਾ ਸੀ ਪਰ ਅਜੇ ਨਹੀਂ ਸੀ ਕੀਤਾ ਉਸ ਸੰਬੰ ਸਰ ਬਾਰਡਰ ਕੀ ਦੀ ਇਹ ਸੈਨਾਸੀ ਕਿਹੜੀ ਪੋਸਟ ਤੇ ਸੀਗਾ ਸਰ ਇਹ ਬਾਰਡਰ ਜੀ ਆਪਣਾ ਮੁਲਾਜ਼ਮ ਇਹਨਾਂ ਦੇ ਜੇਲ੍ਹ ਅਧਿਕਾਰੀਆਂ ਦੇ ਵਿੱਚ ਹੁੰਦਾ ਜੀ ਇਹ ਬਾਈ ਜੇਲ੍ਹ ਦੀ ਨਿਗਰਾਨੀ ਦੀ ਭਰਤੀ ਕੀਤੇ ਜਾਂਦੇ ਆ 2017 ਦੇ ਵਿੱਚ ਭਰਤੀ ਹੋਏ ਸੀ